ਫਿਰ
ਅਸੀਂ ਤਾਂ ਇੱਕ ਕੰਮ ਕੀਤਾ ਸੀ, ਜੋ ਹੱਥ ਜੋੜੇ ਵੀ ਆਪਾਂ ਇਹਨੂੰ ਛੱਡੋ, ਵੀ ਨਾ ਇੱਥੇ ਪੁੱਛ ਗਿੱਛ ਹੋਣੀ, ਨਾ ਕੀ ਦਾ ਕੰਮ ਹੋਣਾ।
ਹਾਂ।
ਉਸ ਤੋਂ ਬਾਅਦ ਆਪਾਂ ਆਜ਼ਾਦ, ਮੈਂ ਇਲੈਕਸ਼ਨ ਲੜਨਾ ਚਾਹੁੰਦਾ ਅਨੰਦਪੁਰ ਸਾਹਿਬ ਤੋਂ। ਇੱਕ ਜਗ੍ਹਾ ਦਾ ਮੈਂ ਨਾਮ ਨਹੀਂ ਦੱਸਣਾ, ਸ਼ਾਇਦ ਮੈਂ ਉੱਥੋਂ ਤੋਂ ਵੀ ਕਾਗਜ਼ ਭਰਾਂ, ਦੋ ਜਗ੍ਹਾ ਤੋਂ ਇਲੈਕਸ਼ਨ ਲੜੂੰਗਾ ਮੈਂ। ਲੱਤਾਂ ਤਾਂ ਭਗਵੰਤ ਭਾਜੀ ਤੁਹਾਨੂੰ ਪਤਾ ਹੀ ਆ, ਸਾਰੇ ਖਿੱਚਦੇ, ਤੁਹਾਡੀਆਂ ਵੀ ਖਿੱਚੀ ਜਾਂਦੇ।
ਹਾਂ।
ਤੁਹਾਡੀਆਂ ਵੀ ਖਿੱਚਦੇ ਆ। ਆਂਦਾ ਤਾਂ 700 ਬੰਦਾ ਤਾਂ ਹੀ ਭੁਗਤਿਆ ਉਹ।
ਮਨ 'ਚ ਫਿਰ ਹੁਣ ਪੂਰਾ ਦਲੇਰ ਕਰ ਲਿਆ।
ਪੂਰੇ ਮਹਾਰਾਜ ਬਣਾਇਆ ਵਾ ਮਨ ਅਸੀਂ।
ਹੁਣ ਜਿੱਤਣਾ ਹੈ।
ਆਪਾਂ ਪੂਰੀ ਕੋਸ਼ਿਸ਼ ਕਰਾਂਗੇ।
ਹਾਂ, ਇਲੈਕਸ਼ਨ ਲੜਨਾ ਹੀ ਲੜਨਾ ਹੈ।
ਇਲੈਕਸ਼ਨ ਲੜਨਾ ਲੜਨਾ, ਲੜੂੰਗਾ ਵੀ ਦੋ ਜਗ੍ਹਾ ਤੇ, ਇਹ ਵੀ ਤੁਹਾਨੂੰ ਗੱਲ ਕਹਿ।
ਸਤਿ ਸ਼੍ਰੀ ਅਕਾਲ ਜੀ। ਅੱਜ ਨਵੀਂ ਮੁਲਾਕਾਤ ਫਿਰ ਕਰਾਂਗੇ ਖਾਨ ਬਾਈ ਉਹਨਾਂ ਦੇ ਨਾਲ, ਰਮਜ਼ਾਨ ਖਾਨ, ਜੋ ਕਿ ਇਲੈਕਸ਼ਨ ਲੜ ਚੁੱਕੇ ਨੇ ਐਮਪੀ ਦਾ ਤੇ ਹੁਣ ਤਿਆਰੀ ਉਹਨਾਂ ਦੀ ਐਮਐਲਏ ਵਾਲੇ ਪਾਸੇ ਨੂੰ ਆ। ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ, ਕਿਸ ਪਾਸਿਓਂ ਕਿਸ ਪਾਸੇ ਨੂੰ ਕਦੋਂ ਚੱਲੇ। ਮੈਂ ਤਾਂ ਇਹ ਗੱਲ ਕਹਿ ਰਿਹਾ, ਕਿਸ ਪਾਸਿਓਂ ਕਿਸ ਪਾਸੇ ਨੂੰ ਕਦੋਂ ਚੱਲੇ, ਕਿਉਂਕਿ ਨਿਸ਼ਾਨਾ ਉਹਨਾਂ ਦਾ ਕੀ ਹੈ, ਸਿਰਫ ਉਹ ਦੱਸਣਗੇ। ਆਪਾਂ ਉਸ ਤੋਂ ਪਹਿਲਾਂ ਕੁਝ ਨਹੀਂ ਬੋਲਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਹੈ ਇੱਥੇ ਰਮਜ਼ਾਨ ਖਾਨ ਹੋਣੀ। ਰਮਜ਼ਾਨ ਖਾਨ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ ਭਗਵੰਤ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ।
ਰਮਜ਼ਾਨ ਜੀ, ਕੋਈ ਟਾਈਮ, ਮਤਲਬ ਸਮਾਂ ਸੀਗਾ ਜਦੋਂ ਕੋਈ ਨਹੀਂ ਜਾਣਦਾ ਸੀ ਰਮਜ਼ਾਨ ਕੌਣ ਹੈ, ਖਾਨ ਬਾਈ ਕੌਣ ਹੈ। ਅੱਜ ਬੱਚੇ ਬੱਚੇ ਦੇ ਮੂੰਹ ਤੇ ਹੈ ਰਮਜ਼ਾਨ ਖਾਨ, ਜਾਣਦੇ ਨੇ। ਐਮਪੀ ਇਲੈਕਸ਼ਨ ਵੀ ਤੁਸੀਂ ਲੜ ਚੁੱਕੇ ਹੋ। ਕਦੋਂ ਇਸ ਪਾਸੇ ਆ ਗਏ ਕਿ ਆਪਾਂ ਇਲੈਕਸ਼ਨ ਵਾਲੇ ਦੌਰ 'ਚ ਚੱਲ ਜਾਈਏ, ਆਪਾਂ ਲੀਡਰੀ ਦੇ ਦੌਰ 'ਚ ਚੱਲ ਜਾਈਏ? ਉਦੋਂ ਪਹਿਲਾਂ ਗੁੰਮਨਾਮ ਸੀ। ਕਦੋਂ ਤੁਹਾਨੂੰ ਪਤਾ ਲੱਗਿਆ ਵੀ ਆਪਾਂ ਇਸ ਪਾਸੇ ਆ ਸਕਦੇ ਹਾਂ, ਰਾਜਨੀਤੀ ਦੇ ਵਿੱਚ ਉਤਰ ਸਕਦੇ ਹਾਂ?
ਭਾਜੀ, ਜਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨਾ ਜੀ, ਤਾਂ ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਦਿਨ ਰਾਤ ਮਿਹਨਤ ਕੀਤੀ। ਠੀਕ ਹੈ, ਆਪਾਂ ਹਰਜੋਤ ਸਿੰਘ ਬੈਂਸ ਜੀ ਨੂੰ ਵੋਟਾਂ ਪਵਾਈਆਂ। ਠੀਕ ਹੈ, ਦਿਨ ਰਾਤ ਆਪਾਂ ਨਾਲ ਘੁੰਮੇ। ਜਦ ਉੱਥੇ ਆਪਾਂ ਇੱਦਾਂ ਦੇ ਹਾਲਾਤ ਦੇਖਿਆ ਬਈ ਉੱਥੇ ਕਿਸੇ ਆਪਣੇ ਵਰਕਰ ਦੀ ਪੁੱਛ ਨਹੀਂ ਹੁੰਦੀ, ਠੀਕ ਹੈ ਜੀ। ਤੇ ਉੱਥੇ ਅੱਜ ਉਹ ਵਰਕਰ ਉੱਥੇ ਵਿੱਚ ਸ਼ਾਮਲ ਹੈ, ਜਿਹੜੇ ਕਿਸੇ ਟਾਈਮ ਜਦ ਅਸੀਂ ਇਲੈਕਸ਼ਨ ਦੇ ਟਾਈਮ ਵੋਟਾਂ ਮੰਗਣ ਜਾਂਦੇ ਤੇ ਨਾ, ਉਹ ਸਾਨੂੰ ਗਾਲਾਂ ਕੱਢਦੇ ਤੇ, ਸਾਨੂੰ ਟਿੱਪਣੀਆਂ ਕਰਦੇ ਤੇ, ਅੱਜ ਉਹ ਸਾਰਿਆਂ ਤੇ ਅੱਗੇ ਹੈ। ਠੀਕ ਹੈ, ਉਹ ਜਿੰਨੇ ਵੀ ਜਿਹੜੇ ਪਹਿਲਾਂ
ਤੇ ਹੋਰ ਪਾਰਟੀ ਸੀਗੇ।
ਹੋਰ ਪਾਰਟੀ 'ਚ ਤੇ ਹੁਣ ਉਹ ਇੱਧਰ ਹੈ। ਉਹ ਤਾਂ ਸਾਰੀਆਂ ਪਾਰਟੀਆਂ ਜਿਹਨਾਂ ਦੀ ਸਰਕਾਰ ਹੁੰਦੀ, ਜਦ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਤਾਂ ਉੱਧਰ,
ਹਾਂ, ਹਾਂ।
ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਛਾਲ ਮਾਰੀ ਇੱਧਰ। ਜਦ ਕੱਲ੍ਹ ਨੂੰ ਕੋਈ ਹੋਰ ਪਾਰਟੀ ਆਣੀ, ਉਹਨਾਂ ਨੇ ਛਾਲ ਮਾਰਨੀ ਉੱਧਰ। ਫਿਰ ਅਸੀਂ ਤਾਂ ਇੱਕ ਕੰਮ ਕੀਤਾ ਸੀ, ਜੋ ਹੱਥ ਜੋੜੇ ਵੀ ਆਪਾਂ ਇਹਨੂੰ ਛੱਡੋ, ਵੀ ਨਾ ਇੱਥੇ ਪੁੱਛ ਗਿੱਛ ਹੋਣੀ, ਨਾ ਕੀ ਦਾ ਕੰਮ ਹੋਣਾ।
ਹਾਂ।
ਉਸ ਤੋਂ ਬਾਅਦ ਆਪਾਂ ਆਜ਼ਾਦ ਐਮਪੀ ਦਾ ਇਲੈਕਸ਼ਨ ਲੜਿਆ।
ਜੇ ਜਿੱਤ ਜਾਂਦੇ ਕੀ ਕਰਦੇ? ਕੀ ਸੁਪਨੇ ਸੀਗੇ?
ਸੁਪਨੇ ਇਹ ਤੇ ਜੀ, ਆਪਾਂ ਆਪਣੇ ਜਿਹੜਾ ਕੰਮ ਹੋਣੇ ਵਾਲੇ ਆ, ਉਹ ਲੋਕਾਂ ਦੇ ਕੰਮ ਕਰਾਣੇ ਤੇ ਲੋਕਾਂ ਦੀ ਸਮੱਸਿਆ ਸੁਣਨੀਆਂ ਦੀਆਂ। ਇਹ ਥੋੜਾ ਵੀ ਹੁਣ ਕੋਈ ਐਮਪੀ ਜਿੱਤ ਗਿਆ, ਮੁੜ ਕੇ ਆਪਣੇ ਹਲਕੇ 'ਚ ਨਾ ਵੜੇ। ਉਹ ਐਮਪੀ ਜਿੱਤ ਕੇ ਚੱਲ ਜਾਂਦੇ, ਮੁੜ ਕੇ ਆਪਣੇ ਹਲਕੇ 'ਚ ਨਹੀਂ ਵੜਦੇ, ਉਹ ਲੱਭਦੇ ਨਹੀਂ ਉਹ ਟੋਲੇ ਵੇ। ਅਸੀਂ ਉਹਨਾਂ ਵਾਂਗੂ ਥੋੜਾ ਕਰਨਾ ਸਾ।
ਦੌੜ ਕੀ ਹੈ ਜ਼ਿੰਦਗੀ 'ਚ, ਕਿਸ ਪਾਸੇ ਜਾਣਾ, ਕੀ ਕਰਨਾ, ਲੋਕਾਂ ਨੂੰ ਕੀ ਚਾਹੁੰਦੇ ਵੀ ਕਿਸ ਤਰ੍ਹਾਂ ਦੇ ਬਣਨਾ ਚਾਹੀਦਾ ਸਾਰਿਆਂ ਨੂੰ?
ਇਹ ਵੀ ਇੱਕ ਦੂਜੇ ਦੀ ਜਿੱਥੇ ਕਿਸੇ ਨੂੰ ਲੋੜ ਪੈਂਦੀ ਹੈ, ਉਹਦੀ ਹੈਲਪ ਕਰੋ। ਜਿੰਨੇ ਕੁ ਤੁਸੀਂ ਜੋਗੇ ਆ, ਉਹਦੇ ਨਾਲ ਖੜੋ। ਜੇ ਤੁਹਾਡੀ ਕਿਤੇ ਵਾਹ ਬੀਤੀ ਆ ਜਾਂ ਤੁਹਾਨੂੰ ਕੋਈ ਪ੍ਰਸ਼ਾਸਨ ਜਾਣਦਾ ਜਾਂ ਕੋਈ ਹੋਰ ਉਹਨੂੰ ਲੋੜਵੰਦ ਕੰਮ ਪੈਂਦਾ ਏ, ਉਹਦੇ ਦੁੱਖ ਸੁੱਖ 'ਚ ਖੜੋ ਜਾਂ ਤੁਸੀਂ ਉਹਦਾ ਕੋਈ ਕੰਮ ਕਰਾਓ ਨਾਲ ਹੋ ਕੇ। ਸਮਾਜ ਸੇਵਾ ਕਰੋ।
ਕਠਿਨਾਈਆਂ ਵੀ ਆਉਂਦੀਆਂ ਵੀ ਕਦੇ ਇੱਦਾਂ ਹੋਇਆ ਵੀ ਜਿਹੜੇ ਤੁਹਾਡੇ ਨਾਲ ਕਦੇ ਤੁਰਦੇ ਸੀ, ਅੱਜ ਤੁਹਾਨੂੰ ਟਿੱਚਰਾਂ ਕਰਦੇ, ਤੁਹਾਡੀ ਲੱਤਾਂ ਖਿੱਚਦੇ ਜਾਂ ਇੱਦਾਂ ਹੁੰਦਾ ਕਦੇ?
ਲੱਤਾਂ ਤਾਂ ਭਗਵੰਤ ਭਾਜੀ ਤੁਹਾਨੂੰ ਪਤਾ ਹੀ ਆ, ਸਾਰੇ ਖਿੱਚਦੇ, ਤੁਹਾਡੀਆਂ ਵੀ ਖਿੱਚੀ ਜਾਂਦੇ।
ਹਾਂ।
ਤੁਹਾਡੀਆਂ ਵੀ ਖਿੱਚਦੇ ਆ। ਮੈਂ ਕਈ ਵਾਰੀ ਕਹਿ ਚੁੱਕਿਆ ਵੀਡੀਓ 'ਚ ਵੀ ਭਾਈ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚਿਆ ਕਰੋ, ਉਹਦੀ ਸਪੋਰਟ ਕਰਿਆ ਕਰੋ। ਲੱਤਾਂ ਖਿੱਚਣ ਵਾਲਾ ਕੰਮ ਤਾਂ ਸਾਰੇ ਪਾਸੇ ਹੀ ਚੱਲਦਾ ਭਾਜੀ।
ਹਾਂ, ਜੇ ਕੱਲ੍ਹ ਤੁਸੀਂ ਇਲੈਕਸ਼ਨ ਲੜਨਾ ਹੋਵੇ, ਫਿਰ ਲੋਕਾਂ ਨੂੰ ਕੀ ਅਪੀਲ ਕਰੋਗੇ ਯਾਰ ਵੀ ਹੁਣ ਤੱਕ ਸਮਝ ਲਓ, ਕੀ ਕਹੋਗੇ?
ਅਸੀਂ ਲੋਕਾਂ ਨੂੰ ਭਾਜੀ ਇਹੀ ਅਪੀਲ ਕਰੂੰਗੇ ਵੀ ਭਾਈ ਤੁਸੀਂ ਕੰਮ ਦੇ ਆਧਾਰ ਤੇ ਵੋਟ ਪਾਣੀ, ਜਿਹੜੇ ਕੰਮ ਕਰਨੇ ਆ ਉਹ ਵੋਟ ਲੈ ਜਾਊਗਾ, ਜਿਹਨੇ ਹੁਣ ਕੰਮ ਨਹੀਂ ਕਰਨੇ ਉਹਨੂੰ ਕਿਹਨੇ ਵੋਟ ਪਾ ਦੇਣੀ? ਜੇ ਸਰਕਾਰ ਤੇ ਖੁਸ਼ ਹੋਏ ਤਾਂ ਆਪਾਂ ਸਰਕਾਰ ਨੂੰ ਵੋਟਾਂ ਪਾ ਦੂੰਗੇ, ਨਹੀਂ ਫਿਰ ਭਾਈ ਨੋਟੇ ਦੀ ਜਗ੍ਹਾ ਮੈਨੂੰ ਹੀ ਪਾ ਦਿਓ, ਹੋਰ ਕੀ ਕਰਨਾ।
ਨੋਟੇ ਦੀ ਜਗ੍ਹਾ ਬਟਨ ਜਿੱਕ ਦਿਓ।
ਹਾਂ, ਮੇਰੇ ਵਾਲੇ ਜਿੱਕ ਦਿਓ।
ਜੇ ਤੁਸੀਂ ਸਰਕਾਰਾਂ ਤੋਂ ਖੁਸ਼ ਨਹੀਂ ਹੈਗੇ ਨਾ, ਜੇ ਨੋਟਾਂ ਦਾ ਬਟਨ ਜਿੱਕਣਾ, ਉਹ ਭਰਾਵਾ ਨੋਟਾਂ ਵਾਲੇ ਕਹਿੰਦਾ ਮੈਨੂੰ ਜਿੱਕ ਦੇ ਬਟਨ। ਕਿਉਂਕਿ ਰਮਜ਼ਾਨ ਖਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਪਹਿਲਾਂ ਉਹ ਆਮ ਆਦਮੀ ਪਾਰਟੀ ਵਿੱਚ ਸੀਗੇ, ਦਿਨ ਰਾਤ ਮਿਹਨਤ ਵੀ ਕੀਤੀ, ਤੇ ਜਿਸ ਤੋਂ ਬਾਅਦ ਕੁਛ ਨਿਰਾਸ਼ ਹੋਏ, ਸਰਕਾਰ ਤੋਂ ਹੋਏ, ਮੰਤਰੀ ਤੋਂ ਹੋਏ, ਕਿਤੋਂ ਵੀ ਹੋਏ, ਕੋਈ ਆਪਣੇ ਹਲਕੇ ਦੇ ਲੋਕਾਂ ਤੋਂ, ਲੋਕਾਂ ਦਾ ਮਤਲਬ ਕਹਿੰਦੇ ਲੀਡਰਾਂ ਤੋਂ ਨਿਰਾਸ਼ ਹੋਏ। ਨਿਰਾਸ਼ ਹੋਣ ਤੋਂ ਬਾਅਦ ਉਹਨਾਂ ਨੇ ਫਿਰ ਇਸ ਪਾਸੇ ਨੂੰ ਕਦਮ ਜਿਹੜਾ ਵਧਾ ਦਿੱਤਾ ਕਿ ਮੈਂ ਆਪ ਯਾਰ ਲੀਡਰੀ ਵਾਲੇ ਪਾਸੇ ਜਾਵਾਂ। ਇਹ ਰਮਜ਼ਾਨ ਜੀ, ਕਠਿਨਾਈਆਂ ਕਿੰਨੀਆਂ ਕੁ ਆਉਂਦੀਆਂ ਜਦੋਂ ਆਪਾਂ ਲੀਡਰੀ ਵਾਲੇ ਪਾਸੇ ਤੁਰੇ, ਕਿੰਨੀਆਂ ਕੁ ਔਕੜਾਂ ਕਿੰਨੀਆਂ ਕੁ ਆਈਆਂ?
ਮੈਂ ਇੱਕ ਗੱਲ ਹੋਰ ਕਹਿਣੀ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ।
ਪਹਿਲਾਂ ਔਕੜਾਂ ਦੱਸ ਦਿਓ ਕਿੰਨੀਆਂ ਕੁ ਆਉਂਦੀਆਂ।
ਭਾਈ ਔਕੜਾਂ ਤਾਂ ਆਉਂਦੀਆਂ ਏ, ਬਹੁਤ ਔਕੜਾਂ ਆਉਂਦੀਆਂ ਜੀ ਚ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਚਾਹੇ ਜਿਹੜੀ ਮਰਜ਼ੀ ਸਰਕਾਰ ਹੈ, ਇਹ ਸਿਰਫ ਕਿਆ ਕਰਦੀ, ਆਪਣੇ ਵਰਕਰ ਨੂੰ ਓਨਾ ਕੁ ਟਾਈਮ ਦੇਖਦੀ, ਇਹ ਓਨਾ ਕੁ ਟਾਈਮ ਆਪਣਾ ਉਹਨੂੰ ਵਰਕਰ ਨੂੰ ਪਹਿਚਾਣ ਰੱਖਦੀ, ਜਿੰਨਾ ਕੁ ਟਾਈਮ ਉਹਨਾਂ ਨੂੰ ਕੁਰਸੀ ਨਹੀਂ ਮਿਲਦੀ। ਜਦ ਉਹਨਾਂ ਨੂੰ ਕੁਰਸੀ ਮਿਲ ਗਈ, ਫਿਰ ਲੀਡਰ ਨੂੰ ਕੋਈ ਮਤਲਬ ਨਹੀਂ ਹੈ, ਉਹਨੇ ਕਿਆ ਲੈਣਾ? ਉਹਨੂੰ ਕੁਰਸੀ ਮਿਲ ਗਈ, ਸੱਤਾ ਮਿਲ ਗਈ, ਉਹਨੇ ਕਿਆ ਲੈਣਾ ਵਰਕਰ ਤੇ?
ਔਕੜਾਂ, ਮੈਂ ਔਕੜਾਂ ਦੀ ਗੱਲ ਕੀਤੀ, ਕਿਸ ਤਰ੍ਹਾਂ ਔਕੜਾਂ ਆਉਂਦੀਆਂ? ਕਦੇ ਅਫਸਰਾਂ ਵੱਲੋਂ ਕਦੇ ਔਕੜ ਆਈ ਹੋਵੇ, ਜਿਸ ਤਰ੍ਹਾਂ ਤੁਸੀਂ ਪਿੱਛੇ ਇਲੈਕਸ਼ਨ ਲੜਿਆ, ਕਿੰਨੇ ਕੁ ਕਠਿਨਾਈਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਗਿਆ ਸੀਗਾ ਉਦੋਂ?
ਨਹੀਂ, ਅਫਸਰਾਂ ਵੱਲ ਤੇ ਤਾਂ ਕੋਈ ਨਹੀਂ ਆਈ। ਬਾਕੀ ਇੰਨਾ ਹਜੇ ਨੌਲੇਜ ਨਹੀਂ ਤੀ ਵੀ ਇਲੈਕਸ਼ਨ ਕਿੱਦਾਂ ਲੜਿਆ ਜਾਂਦਾ। ਤੇ ਕਾਗਜ਼ ਬੜੇ ਔਖੇ ਪੂਰੇ ਕੀਤੇ, ਕਾਗਜ਼ ਐਫੀਡੇਵਿਟ ਵੀ ਘੱਟੋ ਘੱਟ 8-9 ਜਣੇ ਤਾਂ ਇਹੀ ਕੰਮ ਨੂੰ ਲੱਗੇ ਹੋਏ ਤੇ ਕਾਗਜ਼ ਪੂਰੇ ਕਰਨ ਨੂੰ। ਕਾਗਜ਼ ਹੀ ਨਹੀਂ ਪੂਰੇ ਹੁੰਦੇ, ਸਮਝ ਨਹੀਂ ਤੀ।
ਜਾਂ ਪਤਾ ਹੀ ਨਹੀਂ ਹੈਗਾ ਤੇ।
ਪਤਾ ਨਹੀਂ ਸੀਗਾ, ਨੌਲੇਜ ਨਹੀਂ ਤੀ। ਹੁਣ ਆਪਾਂ ਕੋਈ ਗੱਲ ਨਹੀਂ, ਹੁਣ ਸਾਨੂੰ ਹਰ ਇੱਕ ਚੀਜ਼ ਦੀ ਨੌਲੇਜ ਹੋ ਗਈ। ਹੁਣ ਜਿਹੜਾ ਅੱਗੇ ਇਲੈਕਸ਼ਨ ਹੋਊਗਾ, ਪੂਰੀ ਤਿਆਰੀ 'ਚ 2027 ਚ ਆਊਂਗਾ।
ਮੈਂ ਤੁਹਾਡੇ ਤੋਂ ਨਾਮ ਨਹੀਂ ਪੁੱਛਣਾ ਚਾਹੂੰਗਾ ਵੀ ਕੌਣ ਆਇਆ ਸੀ, ਕੌਣ ਗਿਆ ਸੀ। ਇੱਕ ਗੱਲ ਬੜੀ ਪ੍ਰਚਲਿਤ ਹੈ ਵੀ ਜੇ ਕੋਈ ਬੰਦਾ ਇਲੈਕਸ਼ਨ ਲੜਦਾ, ਹਾਂਜੀ, ਤਾਂ ਉਹਨੂੰ ਬਿਠਾਉਣ ਵਾਸਤੇ ਪੈਸੇ ਦਿੱਤੇ ਜਾਂਦੇ। ਤੁਹਾਡੇ ਨਾਲ ਹੋਇਆ ਕਦੇ ਇੱਦਾਂ?
ਨਹੀਂ।
ਵੀ ਕਿਸੇ ਨੇ ਕਿਹਾ ਹੋਵੇ ਕੋਈ ਆਫਰ, ਆਪਾਂ ਇਹ ਨਹੀਂ ਕਹਿੰਦੇ ਵੀ ਨਾਂ ਨਹੀਂ ਲੈਣਾ।
ਮੈਂ ਨਾਂ ਤਾਂ ਨਹੀਂ ਲਊਂਗਾ। ਚਲੋ, ਮੈਨੂੰ ਕਿਹਾ ਵੀ ਹੈ। ਮੈਂ ਕਿਹਾ ਬਾਈ ਮੇਰੀ ਗੱਲ ਸੁਣੋ, ਜਦ ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਸੀ ਨਾ, ਤਦ ਵੀ ਮੈਨੂੰ ਕੁਝ ਕੁ ਬੰਦੇ ਆ ਕੇ ਮੈਨੂੰ ਲਾਲਚ ਦਿੱਤਾ ਤਾ ਵੀ ਖਾਨ ਬਾਈ ਤੂੰ ਕਾਹਨੂੰ ਝੰਡਾ ਚੱਕਿਆ ਵਾ ਝਾੜੂ ਵਾਲਿਆਂ ਦਾ, ਇਹਨੂੰ ਰੱਖ, ਤੂੰ ਇੱਧਰ ਆ ਜਾ, ਸਾਡੇ ਨਾਲ ਰਲ ਜਾ, ਤੂੰ ਜੋ ਤੇਰਾ ਮਾਨ ਸਨਮਾਨ ਹੈ ਕਰ ਦਿੰਦੇ। ਠੀਕ ਹੈ, ਐਮਪੀ ਇਲੈਕਸ਼ਨ 'ਚ ਵੀ ਆਏ ਉਹ, ਮੈਂ ਕਿਹਾ ਵਿਕਣੇ ਵਾਲੇ ਬੰਦੇ ਨਹੀਂ ਹੈ, ਇਹ ਜਾਗਦੇ ਜ਼ਮੀਰਾਂ ਵਾਲੇ ਬੰਦੇ ਆ। ਤੁਸੀਂ ਇਹ 2-4 ਲੱਖ ਰੁਪਏ ਦੇ ਕੇ ਮੈਨੂੰ ਖਰੀਦ ਲੂੰਗੇ?
ਜੇ ਜ਼ਿਆਦਾ ਦਿੰਦੇ ਫਿਰ?
ਨਹੀਂ, ਜ਼ਮੀਰ ਵਿਕਣਾ ਨਹੀਂ ਜੀ, ਗੱਲ ਜ਼ਿਆਦੇ ਦੀ ਨਹੀਂ, ਜ਼ਮੀਰ ਜਾਗਦੀ ਜ਼ਮੀਰ ਹੈ। ਜੇ ਵਿਕਣਾ ਹੁੰਦਾ, ਜੇ ਐਦਾਂ ਹੀ ਹੁੰਦਾ, ਹੁਣ ਲੋਕ ਅੱਜ ਛਾਲਾਂ ਮਾਰਦੇ ਜਾ ਰਹੇ, ਪਾਰਟੀਆਂ 'ਚ ਵੜ ਰਹੇ ਜਾ ਕੇ। ਭਾਵੇਂ ਹੁਣ ਜੇ ਮੈਂ ਇਹੀ ਸੋਚਣਾ, ਇਹੀ ਕਰਨਾ ਹੁੰਦਾ ਤਾਂ ਮੈਂ ਭਾਵੇਂ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਲਵਾਂ। ਇਹ ਹੁਣ ਇਹਨਾਂ ਦੇ ਵਿਰੋਧੀ ਵੀ ਕਰਿਆ ਹੀ ਕਰਦੇ, ਜਿਹੜੇ ਗਾਲਾਂ ਟਿੱਪਣੀਆਂ ਕਰਦੇ ਤੇ। ਹਾਂ। ਜੇ ਐਦਾਂ ਦਾ ਲਾਲਚ ਹੁੰਦਾ ਵੀ ਆਹ ਸਰਕਾਰ ਹੈਗੀ ਆ, ਕੋਈ ਗੱਲ ਨਹੀਂ, ਵਿੱਚ ਵੜ ਦਿਓ।
ਜੇ ਤੁਹਾਨੂੰ, ਚਲੋ ਇੱਕ ਮੈਂ ਸਵਾਲ ਪੁੱਛਣਾ ਚਾਹੁੰਦਾ, ਜੇ ਤੁਹਾਨੂੰ ਚਾਹੇ ਮੌਜੂਦਾ ਸਰਕਾਰ ਹੈ, ਚਾਹੇ ਦੂਜੀ ਹੋਰ ਕੋਈ ਆਪਣਾ ਸਰਕਾਰ ਹੈ ਜਾਂ ਪਾਰਟੀ ਹੈ, ਕੋਈ ਆਫਰ ਦੇਵੇ ਵੱਡੇ ਅਹੁਦੇ ਦਾ ਵੀ ਯਾਰ ਸਾਡੇ ਨਾਲ ਆ ਜਾ, ਤੈਨੂੰ ਇਲੈਕਸ਼ਨ ਵੀ ਲੜਾ ਦਾਂਗੇ ਜਾਂ ਤੈਨੂੰ ਜਾਂ ਕੋਈ ਅਹੁਦਾ ਦੇ ਦਾਂਗੇ, ਪਸੰਦ ਕਰੋਗੇ ਜਾਣਾ ਵੀ ਹਾਂਜੀ?
ਭਾਜੀ, ਹੈ ਨਹੀਂ ਕੁਛ ਵੀ ਇਹਨਾਂ ਦੇ ਵਿੱਚ, ਠੀਕ ਹੈ, ਅਹੁਦੇ ਕੋਈ ਨਹੀਂ ਦਿੰਦਾ ਹੈਗਾ ਇਹ। ਬਸ ਇਹ ਲਾਰੇ ਲਾਉਂਦੇ ਇਹ ਭਗਵੰਤ ਭਾਜੀ, ਜਾਂ ਕੋਈ ਮੈਨੂੰ ਇਹ ਕਹਿੰਦੇ ਵੀ ਹਾਂ ਠੀਕ ਹੈ, ਕੋਈ ਪਾਰਟੀ, ਹਾਂ ਖਰੀ ਕੋਈ ਪਾਰਟੀ ਹੈਗੀ ਹੈ, ਕੋਈ ਟਿਕਟ ਦੇ ਦੂੰਗੀ ਤਾਂ ਭਾਈ ਉਹਦੀ ਟਿਕਟ ਤੇ ਇਲੈਕਸ਼ਨ ਲੜ ਲਾਂਗੇ, ਨਹੀਂ ਤਾਂ ਫਿਰ ਆਜ਼ਾਦ ਤਾਂ ਗੱਜੂਗਾ ਹੀ।
ਜੇ ਟਿਕਟ ਤੋਂ ਬਿਨਾਂ ਕਹਿਣਾ ਵੀ ਅਹੁਦਾ ਲੈ ਲੈ ਵੀ ਨਾ ਲੜ ਇਲੈਕਸ਼ਨ?
ਨਹੀਂ ਭਾਜੀ, ਆਪਾਂ ਇਲੈਕਸ਼ਨ ਤਾਂ ਲੜਨਾ ਹੀ ਲੜਨਾ ਹੈ। ਗੱਲ ਤਾਂ ਗੱਜੂਗਾ, 2027 ਚ ਫੁੱਲ ਤਿਆਰੀ ਨਾਲ ਆਊਂਗਾ ਅਨੰਦਪੁਰ ਸਾਹਿਬ ਸੀਟ ਤੋਂ।
ਗੱਜੂਗੇ, ਹੈਂ?
ਹਾਂ। ਇੱਕ ਮੈਂ ਹੋਰ ਵੀ ਮੂਡ ਬਣਾਇਆ ਵਾ ਭਗਵੰਤ ਭਾਜੀ। ਹਾਂ। ਮੈਂ ਇਲੈਕਸ਼ਨ ਲੜਨਾ ਚਾਹੁੰਦਾ ਅਨੰਦਪੁਰ ਸਾਹਿਬ ਤੋਂ। ਇੱਕ ਜਗ੍ਹਾ ਦਾ ਮੈਂ ਨਾਮ ਨਹੀਂ ਦੱਸਣਾ, ਸ਼ਾਇਦ ਮੈਂ ਉੱਥੋਂ ਤੋਂ ਵੀ ਕਾਗਜ਼ ਭਰਾਂ, ਦੋ ਜਗ੍ਹਾ ਤੋਂ ਇਲੈਕਸ਼ਨ ਲੜੂੰਗਾ ਮੈਂ।
ਤੇ ਫਿਰ ਮਤਲਬ ਖਾਸ ਕਿਸੇ ਲੀਡਰ ਦਾ ਹੀ ਵਿਰੋਧ ਆ ਤੁਹਾਡੇ ਮਨ 'ਚ, ਪਾਰਟੀ ਦਾ ਤਾਂ ਨਹੀਂ ਹੈ?
ਚਲੋ ਜੋ ਮਰਜ਼ੀ ਸਮਝ ਲਓ, ਜੇ ਹੁਣ ਮੈਂ ਨਾਮ ਲਿਆ ਤਾਂ।
ਜੇ ਉਹ, ਚਲੋ ਜਿਹੜੇ ਲੀਡਰਾਂ ਤੋਂ ਹੀ ਨਾਰਾਜ਼ ਹੈ, ਜੇ ਉਹ ਲੀਡਰ ਤੁਹਾਨੂੰ ਕਹੇ ਯਾਰ ਆ ਜਾ ਖਾਨ ਭਾਈ ਛੱਡ, ਅਗਲਾ ਤੈਨੂੰ ਜਿੱਦਾਂ ਕਹਿੰਦੇ ਘਰ, ਜੇ ਘਰ ਆ ਕੇ ਹੀ ਮਨਾ ਲੇ ਤਾਂ ਫਿਰ ਹੈ ਮੂਡ?
ਭਾਈ ਇਲੈਕਸ਼ਨ ਤਾਂ ਲੜਨਾ ਹੀ ਲੜਨਾ, ਇਹ ਤਾਂ ਗੱਲ ਹੈ, ਹੁਣ ਜਿੱਦਬਾਜ਼ੀ ਹੈ ਤਾਂ ਜਿੱਦਬਾਜ਼ੀ ਹੈ।
ਲੜਨਾ ਹੀ ਹੈ।
ਕੋਈ ਰਿਜ਼ਲਟ ਜੋ ਮਰਜ਼ੀ ਹੋਵੇ।
ਯਾਰ, ਮੈਨੂੰ ਜਿੰਨੇ ਕੁ ਮੈਨੂੰ ਪਿਆਰ ਕਰਨੇ ਵਾਲੇ ਆ ਜਾਂ ਮੇਰੇ ਨਾਲ ਜਿੰਨੇ ਕੁ ਵੀ ਜੁੜੇ ਹੋਏ ਆ, ਚਾਹੇ ਮੇਰੀਆਂ ਆਪਣੀਆਂ ਵੋਟਾਂ, ਚਾਹੇ ਮੇਰੇ ਮਿੱਤਰਾਂ ਦੋਸਤਾਂ ਨੇ, ਜਿੰਨੀਆਂ ਕੁ ਵੀ ਪੈ ਜਾਵੇ, ਠੀਕ ਹੈ, ਤੁਹਾਨੂੰ ਪਤਾ ਜਿੱਤਣਾ ਤਾਂ ਹੈ ਨਹੀਂ ਹੈ।
ਨਹੀਂ, ਨਹੀਂ, ਕਿਆ ਪਤਾ ਨਹੀਂ।
ਕਿਆ ਪਤਾ ਹੁੰਦਾ, ਚਲੋ ਇਹ ਤੇ ਮੈਂ ਕਹਿੰਦਾ ਵੈਸੇ ਚਲੋ ਜੋ ਆਪਾਂ ਜ਼ੋਰ ਲਾਵਾਂਗੇ ਆਪਣਾ, ਕੋਸ਼ਿਸ਼ ਕਰਾਂਗੇ ਵੀ ਬਾਅਦ ਤੇ ਬਾਅਦ ਅਸੀਂ ਵੋਟਾਂ ਲਈਏ, ਕਿਉਂਕਿ ਪਹਿਲਾਂ ਤੁਹਾਨੂੰ ਮੈਂ ਗੱਲ ਕਹਿ
ਹਾਂ, ਮਾਲਕ ਦਾ ਨਹੀਂ ਪਤਾ ਹੁੰਦਾ। ਇੱਕ ਇਹ ਦੱਸਣਾ ਵੀ ਹੈ ਨਾ ਵੀ ਮੇਰੇ ਨਾਲ ਵੀ ਲੋਕ ਹੈਗੇ ਨੇ, ਮੈਨੂੰ ਵੀ ਚਾਹਣ ਵਾਲੇ ਹੈਗੇ ਨੇ।
ਹਾਂਜੀ ਭਾਜੀ, ਹੁਣ ਤੁਸੀਂ ਐਮਪੀ ਦੇ ਇਲੈਕਸ਼ਨ 'ਚ ਦੇਖਿਆ ਹੀ ਆ, ਮੈਨੂੰ 700 ਵੋਟ ਪਈ। ਜੇ 700 ਵੋਟ ਪਈ, ਜੇ ਉਹ ਮੈਨੂੰ 700 ਬੰਦਾ ਜਾਣਦਾ ਤਾਂ ਹੀ ਵੋਟ ਪੈ ਗਈ।
ਯਾਰ, ਹਾਂ।
ਨਹੀਂ, ਅਗਲਾ ਕਹਿੰਦਾ ਯਾਰ ਮੈਂ ਕਾਹਨੂੰ ਇਹਨੂੰ ਵੋਟ ਪਾਵਾਂ, ਮੈਂ ਕਿਹੜਾ ਜਾਣਦਾ, ਇਹਨੂੰ ਜਾਣਦਾ ਨਹੀਂ ਹੈ।
ਹਾਂ।
ਜੇ ਅਗਲਾ ਮੈਨੂੰ ਜਾਣਦਾ ਤਾਂ 700 ਬੰਦਾ ਤਾਂ ਹੀ ਭੁਗਤਿਆ ਉਹ।
ਮਨ 'ਚ ਫਿਰ ਹੁਣ ਪੂਰਾ ਦਲੇਰ ਕਰ ਲਿਆ।
ਪੂਰੇ ਮਹਾਰਾਜ ਬਣਾਇਆ ਵਾ ਮਨ ਅਸੀਂ।
ਹੁਣ ਜਿੱਤਣਾ ਹੈ।
ਆਪਾਂ ਪੂਰੀ ਕੋਸ਼ਿਸ਼ ਕਰਾਂਗੇ।
ਹਾਂ, ਇਲੈਕਸ਼ਨ ਲੜਨਾ ਹੀ ਲੜਨਾ ਹੈ।
ਇਲੈਕਸ਼ਨ ਲੜਨਾ ਲੜਨਾ, ਲੜੂੰਗਾ ਵੀ ਦੋ ਜਗ੍ਹਾ ਤੇ, ਇਹ ਵੀ ਤੁਹਾਨੂੰ ਗੱਲ ਕਹਿ ਤੇ। ਇੱਕ ਜਗ੍ਹਾ ਤਾਂ ਮੈਂ ਨਾਂ ਨਹੀਂ ਦੱਸਣਾ।
ਖਰਚਾ ਬੜਾ ਹੋ ਜਾਂਦਾ।
ਕੋਈ ਗੱਲ ਨਹੀਂ, ਕਰੀ ਜਾਵਾਂਗੇ, ਖਰਚਾ ਚੱਲਦਾ ਰਹਿੰਦਾ।
ਲੜਨਾ, ਗੁੱਸਾ ਹੈ ਮਨ 'ਚ, ਹੈਂ?
ਨਹੀਂ, ਇਲੈਕਸ਼ਨ ਤਾਂ ਲੜਨਾ ਹੈ।
ਚਲੋ, ਛੋਟੀ ਜਿਹੀ ਗੱਲ ਫਿਰ ਦੱਸ ਦਿਓ। ਚਲੋ, ਤੁਸੀਂ ਦੋ ਜਗ੍ਹਾ ਕਹਿੰਦੇ, ਜੇ ਤੁਹਾਨੂੰ ਕੋਈ ਲੀਡਰ ਜਾਂ ਕੋਈ ਵੀ ਜਿਹਦੇ ਨਾਲ ਥੋੜਾ ਗੁੱਸਾ, ਜੇ ਤੁਹਾਨੂੰ ਉਹ ਮਨਾ ਲੇ, ਕੋਈ ਗੱਲ, ਫਿਰ ਇੱਕ ਜਗ੍ਹਾ ਲੜੂੰਗੇ, ਫਿਰ ਵੀ ਦੋ ਜਗ੍ਹਾ ਲੜਨਾ?
ਭਾਜੀ, ਮੈਂ ਦੱਸ ਤਾਂ ਦਿੱਤਾ।
ਲੜਨਾ ਤਾਂ
ਜੇ ਐਦਾਂ ਦੀ ਉਹ ਗੱਲ ਹੁੰਦੀ ਲੀਡਰ ਦੀ, ਹੈਂ, ਜੇ ਉਹ ਚਾਹੁੰਦਾ ਤਾਂ ਸਾਨੂੰ ਇੱਧਰਲੇ ਪਾਸੇ ਨੂੰ ਨਾ ਤੁਰਨ ਦਿੰਦਾ। ਅਸੀਂ ਕਿਹੜਾ ਪੋਸਟਾਂ ਨਹੀਂ ਪਾਈਆਂ, ਸਾਰਾ ਕੁਝ ਕੀਤਾ, WhatsApp message ਵੀ ਕੀਤੇ, ਜਿਹਨੂੰ ਲੋੜ ਹੁੰਦੀ।
ਘਰ ਵਾਪਸੀ ਹੋ ਜਾਂਦੀ, ਬੜੇ ਬੜੇ ਦੀ ਹੁੰਦੀ, ਕਿਹੜੇ ਕਿਹੜੇ ਉਹ ਲੜਾਈਆਂ ਹੋਏ, ਝਗੜੇ ਹੋ ਜਾਂਦੇ, ਘਰ ਵਾਪਸੀ ਹੋ ਜਾਂਦੀ ਹੈ, ਮੂਡ ਘਰ ਵਾਪਸੀ
ਉਹ ਭਾਜੀ ਕਿਆ ਕਰਨਾ, 2 ਸਾਲ ਦੀ ਤਾਂ ਸਰਕਾਰ ਰਹਿ ਗਈ, ਕੰਮ ਹੋ ਨਹੀਂ ਰਹੇ। ਤੁਸੀਂ ਜਾ ਕੇ ਨਾ, ਮੈਂ ਕਹਿੰਦਾ ਤੁਸੀਂ ਆਪਣਾ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਲੋਕਾਂ ਨੂੰ ਮਿਲੋ, ਮਾਈਕ ਲੈ ਕੇ ਨਾ ਤੁਸੀਂ ਇਕੱਲੇ ਇਕੱਲੇ ਨੂੰ ਪੁੱਛੋ।
ਹੁਣ ਤੱਕ, ਇਹ ਲਾਸਟ ਸਵਾਲ ਹੈ, ਹੁਣ ਤੱਕ ਕੋਈ ਲੱਗਿਆ ਵੀ ਆਹ ਸਰਕਾਰ ਵਧੀਆ ਹੀ ਯਾਰ, ਇਹਦੇ ਨਾਲੋਂ ਆਹ ਚੰਗੀ ਸੀ, ਵੀ ਜਿਹੜੀ ਸਾਰੀਆਂ ਚੋਂ ਵੀ ਇਹਨਾਂ ਕੰਮ ਕਰਾਏ ਆ, ਕੀਤੇ ਕਿਸੇ ਨੇ?
ਪਤਾ ਕਿਆ ਜੀ, ਅਸੀਂ ਬਦਲਾਅ ਦੇ ਚੱਕਰ 'ਚ ਸਾਰੇ, ਇਹ ਨਹੀਂ ਹੈ ਵੀ ਉਹ, ਅਸੀਂ ਬਦਲਾਅ ਦੇ ਚੱਕਰ 'ਚ ਫਸ ਗਏ ਵੀ ਬਦਲਾਅ, ਇੱਕ ਵਾਰੀ ਬਦਲਾਅ ਦੀ ਸਰਕਾਰ ਦੇਖਣੀ ਹੈ। ਪਰ ਮੈਂ ਇਹ ਗੱਲ ਕਹਿੰਦਾ ਵੀ ਜਿਹੜਾ ਆਹ ਸਰਕਾਰ ਆ ਜੀ, ਜਿਹੜਾ ਇਹ ਹੁਣ ਕਿੰਨਾ ਕ੍ਰਾਈਮ ਵੱਧ ਗਿਆ, ਕਿੰਨਾ ਨਸ਼ਾ ਵੱਧ ਗਿਆ, ਕਿੰਨਾ ਰੋਜ਼ ਇੱਥੇ ਸਾਡੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਪ੍ਰਵਾਸੀ ਵੱਧ ਰਿਹਾ। ਕੋਈ ਵੀ ਧਿਆਨ ਨਹੀਂ ਇਹਨਾਂ ਵੱਲ। ਪਰ ਇਹਨਾਂ ਨਾਲ ਤੇ ਜਿਹੜੀਆਂ ਮੈਂ ਪੁਰਾਣੀਆਂ ਸਰਕਾਰਾਂ ਏ, ਉਹ ਕਿਤੇ ਜ਼ਿਆਦਾ ਖਰੀਆਂ ਤੀਆਂ। ਅੱਜ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਯਾਦ ਕਰਦੇ।
ਹੁਣ ਜੇ ਪ੍ਰਵਾਸੀਆਂ ਦੀ ਗੱਲ ਕਰਤੀ, ਲਾਸਟ ਸਵਾਲ ਇਹ ਹੈ, ਜੇ ਪ੍ਰਵਾਸੀ ਨਾਰਾਜ਼ ਹੋ ਗਏ, ਤੁਹਾਨੂੰ ਵੋਟਾਂ ਨਾ ਪਈਆਂ, ਜਿਹਦੀਆਂ ਵੋਟਾਂ ਬਣ ਗਈਆਂ ਫੇਰ?
ਭਾਜੀ, ਪ੍ਰਵਾਸੀ ਰੋਜ਼ ਕ੍ਰਾਈਮ ਤਾਂ ਕਰਿਆ ਕਰਦੇ। ਵੋਟਾਂ ਤਾਂ ਉਹਨਾਂ ਦੀ ਕੈਂਸਲ ਹੋ ਹੀ ਜਾਣੀ ਹੈ ਭਾਜੀ।
ਕੈਂਸਲ ਕਰਾਉਂਗੇ?
ਕੈਂਸਲ ਹੋ ਰਹੀਆਂ ਹੁਣ, ਹੁਣ ਕਰਿਆ ਹੀ ਕਰਦੇ ਕੈਂਸਲ। ਅਸੀਂ ਵੀ ਦੇਖਾਂਗੇ ਵੀ ਜਿਹੜਾ ਪ੍ਰਵਾਸੀ ਦੀ ਵੋਟਾਂ ਸਰਪੰਚ ਪੰਚ ਬਣਾਉਂਦੇ ਆ ਜਾਂ ਐਮਸੀ, ਉਹਨਾਂ ਨੂੰ ਇਹ ਕਹੂੰਗੇ ਵੀ ਪ੍ਰਵਾਸੀਆਂ ਦੀਆਂ ਨਾ ਬਣਾਓ, ਆਪਣੇ ਪੰਜਾਬੀਆਂ ਦੀਆਂ ਬਣਾਓ ਜੇ ਬਣਾਉਣੀਆਂ ਹੈ।
ਉਹਦੇ ਖਿਲਾਫ ਖੜੂੰਗੇ ਡਟ ਕੇ?
ਮੈਂ ਖੜਾ ਦੇਖੋ ਜੀ, ਪੰਜਾਬ ਸਾਡਾ ਅੱਜ ਬਹੁਤ ਬੁਰਾ ਹਾਲ ਹੈ ਪੰਜਾਬ ਦਾ ਹੋ ਗਿਆ ਵਾ, ਕਿਉਂਕਿ ਪੰਜਾਬ ਨੂੰ ਇੰਨਾ ਕੁ ਖਤਰਾ ਹੋ ਗਿਆ ਵਾ ਵੀ ਸਾਰੇ ਕਾਸੇ ਨਸ਼ਾ ਸਾਡੇ ਪੰਜਾਬ 'ਚ ਹੈ।
ਪੰਜਾਬ ਦੇ ਹੱਕ ਦੇ ਵਿੱਚ।
ਆਹ ਜਿਹੜਾ ਹੁਣ ਆਹ ਜਿਹੜੇ ਪ੍ਰਵਾਸੀ, ਉਹ ਅਸੀਂ ਇਹ ਕੋਸ਼ਿਸ਼ ਕਰਾਂਗੇ ਇਹਨਾਂ ਦੀ ਜਿਹੜੀਆਂ ਵੋਟਾਂ ਕੈਂਸਲ ਕੀਤੀਆਂ ਜਾਣ।
ਤਾਂ ਬੜੀ ਸੋਹਣੀ ਗੱਲਬਾਤ ਹੋਈ ਰਮਜ਼ਾਨ ਖਾਨ ਹੋਣਾਂ ਦੇ ਨਾਲ, ਤੇ ਮੈਂ ਜਿਹੜੀ ਗੱਲ ਰਮਜ਼ਾਨ ਖਾਨ ਹੋਣਾਂ ਤੋਂ ਪੜ੍ਹੀ ਹੈ, ਜਿਸ ਤਰ੍ਹਾਂ ਮੈਂ ਗੱਲ ਜਿਹੜੀ ਕਹਿਣਾ ਚਾਹੁੰਦਾ ਕਿ ਜੋ ਕਹਿਣਾ ਚਾਹੁੰਦੇ ਸੀ ਰਮਜ਼ਾਨ ਖਾਨ ਹੋਣੀ, ਜਿਸ ਤਰ੍ਹਾਂ ਉਹਨਾਂ ਨੇ ਵੀ ਯਾਰ ਇੱਕ ਕਿਸੇ ਚੀਜ਼ ਨੂੰ ਲੈ ਕੇ ਵੀ ਮੈਨੂੰ ਯਾਰ ਲੱਗਿਆ ਵੀ ਜਿਹੜੀ ਚੀਜ਼ ਸਾਨੂੰ ਚਾਹੀਦੀ ਸਾਨੂੰ ਨਹੀਂ ਮਿਲੀ, ਉਹਦੇ ਚੱਕਰ ਦੇ ਵਿੱਚ ਮੈਂ ਚੋਣ ਮੈਦਾਨ ਦੇ ਵਿੱਚ ਕੁੱਦ ਗਿਆ। ਕੀ ਕਹਿਣਾ?
ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮੈਨੂੰ ਕਈ ਬੰਦੇ ਭਗਵੰਤ ਭਾਜੀ ਮਿਲਦੇ, ਮੈਨੂੰ ਕਹਿੰਦੇ ਯਾਰ ਤੂੰ ਨਾ ਬੋਲਿਆ ਕਰ। ਮੈਂ ਕਿਹਾ ਆਪਾਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ, ਅਸੀਂ ਗਾਲਾਂ ਤਾਂ ਨਹੀਂ ਕੱਢਦੇ।
ਗਾਲ ਤਾਂ ਨਹੀਂ ਨਾ ਕੱਢਦੇ।
ਅਸੀਂ ਦੇਖੋ ਸਾਡੇ ਚਾਹੇ ਲੀਡਰ ਹੈ, ਸਾਡੇ ਲੀਡਰ ਹੈ, ਅਸੀਂ ਉਹਨਾਂ ਦੇ ਕੰਮ ਤਾਂ ਯਾਦ ਕਰਾਉਂਗੇ ਬਾਈ ਤੁਸੀਂ ਇੱਥੇ ਵਾਅਦੇ ਕੀਤੇ ਤੇ।
ਮਨ ਦੇ ਬਲਬਲੇ ਹੈ।
ਅੱਜ ਮੈਨੂੰ ਕਹਿੰਦੇ ਤੈਨੂੰ ਐ ਕਰਾ ਦੇਣਾ ਸਰਕਾਰ ਹੈ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਅਸੀਂ ਖੜੇ ਆ ਮੈਦਾਨ 'ਚ।
ਡਰਾਉਂਦੇ ਆ।
ਮੈਂ ਡਰਨੇ ਵਾਲਾ ਚੋਂ ਤਾਂ ਹੈ ਹੀ ਨਹੀਂ ਹੈ ਭਾਜੀ। ਡਰਨਾ ਕਿਆ ਹੈ, ਦੱਸੋ ਕਿਆ ਕਰ ਦੂੰਗੇ ਇਹ?
ਨਹੀਂ, ਗੱਲ ਇਹ ਹੈ, ਮੈਂ ਰਮਜ਼ਾਨ ਖਾਨ ਦੀ ਜਿਹੜੀ ਗੱਲ ਕਰਦਾ ਸੀ ਕਿ ਇੱਕ ਆਮ ਨੌਜਵਾਨ ਇਲੈਕਸ਼ਨ ਵਾਲੇ ਪਾਸੇ ਨੂੰ ਉਦੋਂ ਤੁਰ ਪਿਆ ਜਦੋਂ ਨਿਰਾਸ਼ ਹੋ ਗਿਆ ਹਰ ਪਾਸੇ ਤੋਂ, ਜਦੋਂ ਬਿਲਕੁਲ ਉਹਦੇ ਮਨ ਦੇ ਵਿੱਚ ਨਿਰਾਸ਼ਾ ਹੋ ਗਈ ਕਿ ਯਾਰ ਜਿਹੜੇ ਵਾਅਦੇ ਕੀਤੇ ਸੀ, ਜਿਹੜੇ ਲੋਕ ਸਾਨੂੰ ਟਿੱਚਰਾਂ ਕਰਦੇ ਸੀ ਕਿਤੇ ਸਾਨੂੰ, ਜਿਹੜੇ ਜਦੋਂ ਆਪਾਂ ਆਮ ਆਦਮੀ ਪਾਰਟੀ ਦਾ ਝੰਡਾ ਲੈ ਕੇ ਤੁਰਦੇ ਸੀ, ਸਾਨੂੰ ਕੋਈ ਟਿੱਚਰਾਂ ਕਰਦੇ ਸੀ, ਅੱਜ ਉਹ ਲੋਕ ਅੱਗੇ ਹੋ ਗਏ, ਅੱਜ ਉਹ ਲੋਕ ਫਿਰ ਫਰੰਟ ਸੀਟ ਦੇ ਵਿੱਚ ਬਹਿ ਗਏ। ਆਪਾਂ ਉਦੋਂ ਵੀ ਲੜਦੇ ਰਹੇ ਤੇ ਅੱਜ ਵੀ ਲੜ ਰਹੇ ਹਾਂ ਤੇ ਸਾਡੀ ਸੁਣਵਾਈ ਅੱਜ ਵੀ ਨਹੀਂ ਹੋ ਰਹੀ। ਤਾਂ ਇਸ ਤੋਂ ਬਾਅਦ ਬਾਗੀ ਰੂਪ ਇੱਕ ਇਖਤਿਆਰ ਕੀਤਾ ਕਿ ਮੈਂ ਯਾਰ ਹੁਣ ਨਹੀਂ ਯਾਰ, ਮੈਂ ਪਾਰਟੀ ਵੀ ਛੱਡੀ, ਮੈਨੂੰ ਕੋਈ ਪਾਰਟੀ ਚੰਗੀ ਨਹੀਂ ਲੱਗਦੀ, ਇਸ ਕਰਕੇ ਆਪਾਂ ਪ੍ਰਵਾਸੀਆਂ ਦੀ ਵੋਟਾਂ ਵੀ ਕਟਾ ਰਹੇ, ਖੜ੍ਹਨਾ ਪੰਜਾਬ ਦੇ ਨਾਲ ਹੈ ਤੇ ਜੋ ਮਰਜ਼ੀ ਹੋ ਜਾਏ ਇਲੈਕਸ਼ਨ ਲੜਨਾ ਹੀ ਲੜਨਾ ਹੈ, ਨਤੀਜੇ ਭਾਵੇਂ ਜੋ ਵੀ ਹੋਵੇ। ਪਰ ਇੱਕ ਗੱਲ ਇਹ ਆ ਵੀ ਜਜ਼ਬਾ, ਹੌਸਲਾ ਇੰਨਾ ਬੁਲੰਦ ਹੈ, ਨਤੀਜੇ ਦੀ ਪਰਵਾਹ ਨਹੀਂ ਕਰ ਰਿਹਾ, ਨਤੀਜਾ ਜੋ ਮਰਜ਼ੀ ਹੋਵੇ ਇਲੈਕਸ਼ਨ ਲੜਨਾ ਹੀ ਲੜਨਾ ਹੈ। ਇਹ ਰਮਜ਼ਾਨ ਖਾਨ ਹੋਣੀ ਅਨਾਉਂਸ ਕਰ ਚੁੱਕੇ ਨੇ ਤੇ ਇਹ ਵੀ ਕਿਹਾ ਉਹਨਾਂ ਨੇ ਵੀ ਸ਼ਾਇਦ ਮੈਂ ਦੋ ਜਗ੍ਹਾ ਤੋਂ ਲੜਾਂ, ਸ਼ਾਇਦ ਮੈਂ ਦੋ ਜਗ੍ਹਾ ਲੜਾਂ, ਦੂਜੀ ਜਗ੍ਹਾ ਕਿਹੜੀ ਹੈ ਬਾਕੀ ਲੋਕਾਂ ਨੇ ਸਮਝਣਾ, ਕਮੈਂਟ ਵੀ ਆ ਜਾਣੇ ਦੂਜੀ ਜਗ੍ਹਾ ਤੇ, ਪਰ ਉਹਨਾਂ ਨੇ ਇਹੋ ਜਿਹਾ ਸਸਪੈਂਸ ਰੱਖਿਆ ਹੈ ਤੇ ਅਗਲੀ ਇੰਟਰਵਿਊ ਦੇ ਵਿੱਚ ਜ਼ਰੂਰ ਜਾਣਾਂਗੇ ਤੋਂ ਵੀ ਯਾਰ ਦੱਸ ਤਾਂ ਦੇ ਘੱਟੋ ਘੱਟ ਦੂਜੀ ਜਗ੍ਹਾ ਕਿਹੜੀ ਹੈ। ਸਤਿ ਸ਼੍ਰੀ ਅਕਾਲ।